ਬਾਈ ਜੀ, ਕੌਣ ਕਹਿੰਦਾ ਮਾਰੂ ਨਸ਼ੇ ਬੰਦ ਨਹੀਂ ਹੁੰਦੇ? ਇੱਕ ਮੈਂ ਤੁਹਾਨੂੰ ਸਲਾਹ ਦਿੰਨਾ, ਗੱਲ ਮੰਨ ਕੇ ਵੇਖੋ। 100-100, 50-50 ਰੁਪਈਆਂ ਦੀ ਲੈ ਕੇ ਖਸਖਸ ਭਾਊ, ਜਿੱਥੇ ਵੀ ਮਿਲਦੀ ਜਗ੍ਹਾ, ਮੜ੍ਹੀਆਂ, ਸ਼ਮਸ਼ਾਨ ਘਾਟ ਜਾਂ ਕਿਤੇ ਵੀ ਕੋਈ ਜਗ੍ਹਾ ਵੀ ਮਿਲਦੀ ਆ ਬਾਈ ਜੀ, 50-50, 100-100 ਰੁਪਈਆ ਦੇ ਕੇ ਛੱਟਾ ਦੇ ਦਿਓ ਖਸਖਸ ਦਾ, ਤੇ ਵੇਖੀਂ ਕਿਵੇਂ ਜਵਾਨੀ ਜਦੋਂ ਲੱਗੇ ਪੌਪੀ ਫਲਾਵਰ ਫੁੱਲ, ਤੇ ਰੰਗ ਵੇਖੀਂ ਹੁੰਦਾ ਵੇਖ ਵੇਖ ਕੇ ਲਾਲ, ਤੇ ਗੱਭਰੂ ਫੜ ਕੇ ਕਹੀ ਤੇ ਕਿੱਲਾ ਕਿੱਲਾ ਵੇਖੀਂ, ਜਦੋਂ ਫੁੱਲ ਹੀ ਵੇਖ ਲਏ ਨਾ ਚਿੱਟੇ ਗੁਲਾਬੀ, ਕਿੱਲਾ ਕਿੱਲਾ ਵੇਖੀਂ ਕਹੀਆਂ ਦੇ ਨਾਲ ਪੈਲੀ ਨਾ ਗੋਡਦੇ, ਤਾਂ ਜੱਟ ਦਾ ਨਾਂ ਦਿਲਬਾਗ RANDHAWA ਨਹੀਂ। ਕਰਕੇ ਤਾਂ ਵੇਖੋ, ਵੇਖੀਂ ਰੰਗ ਵੀ ਹੁੰਦਾ ਲਾਲ ਤੇ ਗੱਭਰੂ ਵੀ ਮਾਰਦੇ ਛਾਲ। ਇਹ ਗੱਲ ਪੱਕੀ ਆ ਜੀ। ਕਿਤੇ ਵੀ ਜਿਵੇਂ ਹੁੰਦੀ ਆ ਖਸਖਸ ਦੀ ਖੇਤੀ ਕਰਦੇ ਆ ਬਾਹਰ, 50-50 ਰੁਪਈਆਂ ਦਾ ਹਰ ਇੱਕ ਜਗ੍ਹਾ ਤੇ, ਐ ਜਿਵੇਂ ਭੰਗ ਦੇ ਬੂਟੇ ਉੱਗਦੇ ਆ ਨਾ, ਆਪੇ ਹੀ ਧੰਨ ਧੰਨ ਹੋਣੀ। ਜੇ ਕੋਈ ਪੁੱਛੂ ਬਾਈ ਜੀ ਇਹ ਕਿਵੇਂ ਆ, ਆਖੇ ਯਾਰ ਇਹ ਕੁਦਰਤੀ ਬੂਟੀ ਆ, ਇਹ ਉੱਗ ਆਈ ਕਿਉਂਕਿ ਹੁਣ ਹੜ੍ਹਾਂ ਦਾ ਸਮਾਂ ਏ। ਆਖੇ ਬਾਈ ਜੀ ਕਿਤੋਂ ਰੁੜ੍ਹ ਕੇ ਆ ਗਈ ਹੋਣੀ ਆ, ਵੀ ਕੀ ਕਰ ਸਕਦੇ ਆ ਜੇ ਸਰਕਾਰ ਪੁੱਛੇ ਤਾਂ। ਇਹ ਗੱਲ ਪੱਕੀ ਆ ਯੋਧਿਓ, ਕਰਕੇ ਵੇਖੋ, 100-100, 50-50 ਦੀ ਪਾ ਕੇ ਖਸਖਸ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਆ ਤੁਹਾਨੂੰ ਰੋਡ ਤੇ, ਜਿਵੇਂ ਭੰਗ ਦੇ ਬੂਟੇ ਕਿਤੇ ਵੀ ਜਗ੍ਹਾ ਮਿਲਦੀ ਆ, ਭਾਊ ਜੀ ਛੱਟਾ ਦੇ ਦਿਓ, ਧੰਨ ਧੰਨ ਹੋ ਜੂਗੀ, ਗੱਭਰੂ ਬਚ ਜਾਣਗੇ ਮਾਰੂ ਨਸ਼ਿਆਂ ਤੋਂ। ਇਹ ਗੱਲ।